ਧੰਨ Baba Shri Chand Ji. ਇੱਕ ਵਿਅਕਤੀ ਦੋ ਪਰੀਆਂ ਨੂੰ ਹਰ ਰੋਜ਼ ਤਲਾਬ ਵਿੱਚੋਂ ਪਾਣੀ ਪੀਂਦੇ ਦੇਖਦਾ। ਉਹ ਹਰ ਰੋਜ਼ ਇਸੇ ਤਰ੍ਹਾਂ ਦੇਖਦਾ। ਇੱਕ ਦਿਨ ਉਹ ਪਰੀਆਂ ਦੇ ਕੋਲ ਚਲਾ ਗਿਆ ਅਤੇ ਪਰੀਆਂ ਨੂੰ ਜਾ ਕੇ ਬੋਲਿਆ, ਕਿਰਪਾ ਕਰਕੇ ਮੈਨੂੰ ਬਹੁਤ ਸਾਰਾ ਧਨ ਦਿਓ। ਪਰੀਆਂ ਨੇ ਕਿਹਾ ਕਿ ਤੈਨੂੰ ਧਨ ਮਿਲੇਗਾ, ਪਰ ਪਰਮਾਤਮਾ ਦਾ ਨਾਮ ਜਪਿਆ ਕਰ। ਉਸ ਵਿਅਕਤੀ ਨੇ ਹੁਣ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ। ਉਹ ਵਿਅਕਤੀ ਬਹੁਤ ਲਾਲਚੀ ਸੀ। ਉਸਨੇ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਉਹ ਮਸ਼ਹੂਰ ਹੋ ਗਿਆ। ਉਸ ਕੋਲ ਬਹੁਤ ਧਨ ਆਉਣਾ ਸ਼ੁਰੂ ਹੋ ਗਿਆ। ਹੁਣ ਉਸ ਦਾ ਧਿਆਨ ਮਾਇਆ ਵਿੱਚ ਘੱਟ ਅਤੇ ਪਰਮਾਤਮਾ ਵਿੱਚ ਜ਼ਿਆਦਾ ਲੱਗਣ ਲੱਗ ਪਿਆ। ਕੁਝ ਸਮਾਂ ਬੀਤਿਆ, ਫਿਰ ਉਹ ਦੋ ਪਰੀਆਂ ਉਸ ਕੋਲ ਆਈਆਂ ਅਤੇ ਬੋਲੀਆਂ ਕਿ ਹੁਣ ਦੱਸ, ਪਰਮਾਤਮਾ ਦਾ ਨਾਮ ਜ਼ਰੂਰੀ ਹੈ ਜਾਂ ਮਾਇਆ? ਉਹ ਵਿਅਕਤੀ ਬੋਲਿਆ ਕਿ ਮਾਇਆ ਮੈਨੂੰ ਪਹਿਲਾਂ ਜ਼ਰੂਰੀ ਲੱਗਦੀ ਸੀ, ਪਰ ਹੁਣ ਪਰਮਾਤਮਾ ਦਾ ਨਾਮ ਜ਼ਰੂਰੀ ਲੱਗਦਾ ਹੈ। ਮਾਇਆ ਤਾਂ ਇਸ ਸਰੀਰ ਨਾਲ ਹੀ ਰਹਿਣੀ ਹੈ, ਪਰਮਾਤਮਾ ਨੇ ਇਸ ਸਰੀਰ ਨਾਲ ਵੀ ਰਹਿਣਾ ਹੈ ਅਤੇ ਉਸ ਉਸ ਅਕਾਲ ਪੁਰਖ ਦੇ ਘਰ ਵਿੱਚ ਵੀ ਪਰਮਾਤਮਾ ਦਾ ਨਾਮ ਹੀ ਚੱਲਣਾ ਹੈ। ਹੁਣ ਪਰੀਆਂ ਨੇ ਉਸ ਨੂੰ ਸੱਚ ਦਾ ਉਪਦੇਸ਼ ਦਿੱਤਾ ਤੇ ਕਿਹਾ ਕਿ ਧਨ ਤੇਰੇ ਕੋਲ ਖੁਦ ਹੀ ਆ ਜਾਵੇਗਾ, ਜੇਕਰ ਪਰਮਾਤਮਾ ਦਾ ਨਾਮ ਸੱਚੇ ਮਨ ਨਾਲ ਜਪੇਗਾ। ਪਰ ਜੇਕਰ ਪਰਮਾਤਮਾ ਦਾ ਨਾਮ ਨਹੀਂ ਜਪਦਾ ਤਾਂ ਧਨ ਤਾਂ ਆਵੇਗਾ, ਪਰ ਉਸ ਨੂੰ ਕੋਈ ਭੋਗ ਨਹੀਂ ਸਕਦਾ। ਇਸ ਤਰ੍ਹਾਂ ਪਰਮਾਤਮਾ ਦਾ ਨਾਮ ਜ਼ਰੂਰੀ ਹੈ। ਪਰਮਾਤਮਾ ਦੇ ਨਾਮ ਵਿੱਚ ਹੀ ਬਰਕਤ ਹੈ। ਪਰਮਾਤਮਾ ਦਾ ਨਾਮ ਸਰੀਰ ਵਿੱਚ ਵਸਿਆ ਹੋਵੇ ਤਾਂ ਅਰੋਗਤਾ ਹੁੰਦੀ ਹੈ, ਮਨ ਵਿੱਚ ਵਸਿਆ ਹੋਵੇ ਤਾਂ ਸ਼ਾਂਤੀ ਹੁੰਦੀ ਹੈ, ਨਿਮਰਤਾ ਅਤੇ ਸ਼ਾਂਤੀ ਹੁੰਦੀ ਹੈ। ਪਰਮਾਤਮਾ ਤਾਂ ਹਰ ਜਗ੍ਹਾ ਦੇ ਵਿੱਚ ਹੈ, ਖੋਜਣ ਦੀ ਗੱਲ ਹੈ। ਪਰਮਾਤਮਾ ਇਸ ਦੁਨੀਆ ਵਿੱਚ ਵੀ ਸਾਥ ਦਿੰਦਾ ਹੈ, ਅੰਦਰਲਾ ਸਰੀਰ ਵੀ ਸਾਥ ਦਿੰਦਾ ਹੈ, ਜੇਕਰ ਪਰਮਾਤਮਾ ਨਾਲ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਇਨਸਾਨ ਚੱਲਦਾ ਹੈ, ਧਨ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਧਨ ਤਾਂ ਮਿਲ ਹੀ ਜਾਂਦਾ ਹੈ ਜੇਕਰ ਪਰਮਾਤਮਾ ਦਾ ਨਾਮ ਸੱਚੇ ਮਨ ਦੇ ਨਾਲ ਲੈਂਦਾ ਹੈ। ਪਰਮਾਤਮਾ ਦਾ ਨਾਮ ਹੀ ਧਨ ਦਵਾ ਸਕਦਾ ਹੈ, ਪਰ ਧਨ ਪਰਮਾਤਮਾ ਦਾ ਨਾਮ ਨਹੀਂ ਦਵਾ ਸਕਦਾ। ਕਿਰਪਾ ਹੀ ਪਰਮਾਤਮਾ ਦੀ ਧਨ ਦਵਾ ਸਕਦੀ ਹੈ। ਉਸ ਧਨ ਨੂੰ ਭੋਗਣ ਵਾਲਾ ਵੀ ਪਰਮਾਤਮਾ ਦਾ ਨਾਮ ਹੀ ਹੈ। ਮਾਇਆ ਵੀ ਇਨਸਾਨ ਦੇ ਨਾਲ ਰਹਿੰਦੀ ਹੈ ਜੇਕਰ ਉਸ ਨਾਲ ਪਰਮਾਤਮਾ ਦਾ ਨਾਮ ਹੈ। ਧੰਨ ਧੰਨ Baba Shri Chand Ji ਮਹਾਰਾਜ। ਧੰਨ ਧੰਨ Baba Shri Chand Ji ਮਹਾਰਾਜ।